ਜਦੋਂ ਤੁਸੀਂ ਪਾਲਦੇ ਆ ਕਿ ਖੀਰਾ ਖਾਣ ਤੋਂ ਬਾਅਦ ਪਾਣੀ ਨਹੀਂ ਪੀਣਾ ਚਾਹੀਦਾ ਇਹ ਵੈਮ ਨਹੀਂ ਹੈ ਇਸ ਇਫੈਕਟ ਹੈ ਕਿਉਂਕਿ ਖੀਰਾ ਆਪਣੇ ਆਪ ਚ ਉਹਦੇ ਚ ਇੰਨਾ ਜ਼ਿਆਦਾ ਪਾਣੀ ਹੁੰਦਾ ਹੈ ਕਿ ਅਗਰ ਅਸੀਂ ਇਹਦੇ ਨਾਲ ਖੀਰਾ ਵੀ ਪੂਰਾ ਖਾ ਲਿਆ ਨਾਲ ਪਾਣੀ ਵੀ ਪੀ ਲਿਆ ਤਾਂ ਪੇਟ ਜਿਹੜਾ ਆਪਣਾ ਬਹੁਤ ਫੁੱਲ ਜਾਂਦਾ ਆਪਾਂ ਨੂੰ ਇੱਕਦਮ ਲੱਗਦਾ ਹੈ ਕਿ ਨੌਜ਼ੀਆ ਹੋ ਰਿਹਾ ਹੈ ਜਾਂ ਉਲਟੀ ਆਏਗੀ ਇਦਾਂ ਦੀ ਫੀਲਿੰਗ ਜ਼ਰੂਰ ਆਉਂਦੀ ਬਨਾਣਾ ਸ਼ੇਕ ਮੰਗੋ ਸ਼ੇਕ ਨਹੀਂ ਪੀਣਾ ਚਾਹੀਦਾ ਕਿਉਂਕਿ ਦੁੱਧ ਦਾ ਤੇ ਫਰੂਟ ਦਾ ਲੈਣ ਦੇਣਾ ਨਹੀਂ ਹੁੰਦਾ ਨਹੀਂ ਬਨਾਣਾ ਸ਼ੇਕ ਮੰਗੋ ਸ਼ੇਕ ਨਹੀਂ ਬਾਕੀ ਇਹ ਹੈ ਕਿ ਕੁਝ ਫਰੂਟਸ ਐਸੇ ਨੇ ਕਿ ਜਿਨ੍ਹਾਂ ਨਾਲ ਸਾਨੂੰ ਦੁੱਧ ਨਹੀਂ ਲੈਣਾ ਚਾਹੀਦਾ ਜਿੱਦਾਂ ਕਿ ਵਾਟਰਮੈਲਨ ਹੈ ਜਾਂ ਮੈਲਨ ਹੈ ਬਲਕਿ ਇਹ ਹੈ ਕਿ ਬਨਾਣਾ ਔਰ ਮੰਗੋ ਸ਼ੇਕ ਤਾਂ ਇੱਕ ਅ ਦੇ ਨੇ ਔਰ ਬਾਡੀ ਉਹਨਾਂ ਨੂੰ ਐਬਜ਼ਾਰਬ ਵੀ ਕਰਦੇ ਨੰਗੇ ਪੈਰ ਸਵੇਰੇ ਦੇ ਸਮੇਂ ਤੇ ਘਾਹ ਤੇ ਤੁਰਨ ਨਾਲ ਅੱਖਾਂ ਦੀ ਰੋਸ਼ਨੀ ਤੇਜ਼ ਹੁੰਦੀ ਹੈ ਜੀ ਨਹੀਂ ਇਹ ਤਾਂ ਮਿੱਥ ਹੈ ਘਰਚਰ ਖਾਣ ਨਾਲ ਅੱਖਾਂ ਦੀ ਰੋਸ਼ਨੀ ਤੇਜ਼ ਹੁੰਦੀ ਹੈ ਇਹ ਵੀ ਮਿੱਥ ਹੈ ਸੋ ਅਕਰੋਟ ਦੀ ਸ਼ੇਪ ਬ੍ਰੇਨ ਵਰਗੀ ਹੁੰਦੀ ਹੈ ਤੋ ਕੀ ਅਖਰੋਟ ਸਿਰਫ ਬ੍ਰੇਨ ਤੇ ਕੰਮ ਕਰਦਾ ਹੈ? ਬਈ ਬ੍ਰੇਨ ਤੇ ਚਲੋ ਕਰਦਾ ਕੰਮ। ਹਰ ਕੋਈ ਜਿਹੜਾ ਵੀ ਡਰਾਈ ਫਰੂਟ ਹੈ ਉਹਦਾ ਇੱਕ ਬ੍ਰੇਨ ਤੇ ਅੱਛਾ ਅਸਰ ਹੈ ਕਿਉਂਕਿ ਉਹਨਾਂ ਵਿੱਚ ਓਮੇਗਾ 3 ਫੈਟੀ ਐਸਿਡਸ ਹੁੰਦੇ। ਡਿਮ ਲਾਈਟ ਦੇ ਵਿੱਚ ਤੁਸੀਂ ਕੁਝ ਵੀ ਨਾ ਪੜੋ। ਕਿਉਂਕਿ ਡਿਮ ਲਾਈਟ ਵਿੱਚ ਜਿੰਨਾ ਉਹ ਹੈ ਨਾ ਕਿ ਉਹਨਾਂ ਸਟ੍ਰੇਨ ਆਏਗਾ ਅੱਖਾਂ ਤੇ। ਅਗਰ ਅੱਖਾਂ ਨੇ ਵੀ ਖਰਾਬ ਹੋ ਗਈ ਤਾਂ ਤੁਹਾਨੂੰ ਹੈਡੈਕ ਹੋਏਗਾ। ਤੁਹਾਨੂੰ ਵੈਸੇ ਸੁਸਤੀ ਦੀ ਫੀਲਿੰਗ ਆਏਗੀ। ਇਹ ਚੀਜ਼ਾਂ ਜ਼ਰੂਰ ਹੁੰਦੀਆਂ ਮੈਟਰ ਕਰਦੀਆਂ। ਜਲਦੀ ਟਰੇਨ ਜਾਂ ਜਲਦੀ ਗੱਡੇ ਵਿੱਚ ਜੇ ਅਸੀਂ ਬੁੱਕ ਪੜ੍ਹਦੇ ਹਾਂ ਸਾਡੀ ਅੱਖਾਂ ਖਰਾਬ ਹੋ ਹਾਂਜੀ ਇਹ ਵਹਿਮ ਨਹੀਂ ਹੈ ਇਸ ਇਫੈਕਟ ਹੈ ਕਿਉਂਕਿ ਖੀਰਾ ਆਪਣੇ ਆਪ ਚ ਹੀ ਉਹਦੇ ਚ ਇੰਨਾ ਜ਼ਿਆਦਾ ਪਾਣੀ ਹੁੰਦਾ ਹੈ ਕਿ ਅਗਰ ਅਸੀਂ ਇਹਦੇ ਨਾਲ ਖੀਰਾ ਵੀ ਪੂਰਾ ਖਾ ਲਿਆ ਨਾਲ ਪਾਣੀ ਵੀ ਪੀ ਲਿਆ ਤਾਂ ਪੇਟ ਜਿਹੜਾ ਆਪਣਾ ਬਹੁਤ ਫੁੱਲ ਜਾਂਦਾ ਆਪਾਂ ਨੂੰ ਇੱਕਦਮ ਲੱਗਦਾ ਹੈ ਕਿ ਨੌਜ਼ੀਆ ਹੋ ਰਿਹਾ ਹੈ ਜਾਂ ਉਲਟੀ ਆਏਗੀ ਇਦਾਂ ਦੀ ਫੀਲਿੰਗ ਜ਼ਰੂਰ ਆਉਂਦੀ ਹੈ ਬਨਾਣਾ ਸ਼ੇਕ ਮੰਗੋ ਸ਼ੇਕ ਨਹੀਂ ਪੀਣਾ ਚਾਹੀਦਾ ਕਿਉਂਕਿ ਦੁੱਧ ਦਾ ਤੇ ਫਰੂਟ ਦਾ ਲੈਣ ਦੇਣਾ ਨਹੀਂ ਹੁੰਦਾ ਦੀ ਬਨਾਣਾ ਸ਼ੇਕ ਮੰਗੋ ਸ਼ੇਕ ਨਹੀਂ ਬਾਕੀ ਇਹ ਹੈ ਕਿ ਕੁਝ ਫਰੂਟਸ ਐਸੇ ਨੇ ਕਿ ਜਿਨ੍ਹਾਂ ਨਾਲ ਸਾਨੂੰ ਦੁੱਧ ਨਹੀਂ ਲੈਣਾ ਚਾਹੀਦਾ ਜਿੱਦਾਂ ਕਿ ਵਾਟਰਮੈਲਨ ਹੈ ਜਾਂ ਮੈਲਨ ਹੈ ਬਲਕਿ ਇਹ ਹੈ ਕਿ ਬਨਾਣਾ ਔਰ ਮੰਗੋ ਸ਼ੇਕ ਤਾਂ ਇੱਕ ਅੱਛਾ ਬਣਾਉਂਦੇ ਕੰਬੀਨੇਸ਼ਨ ਕਿ ਜਿਸ ਨਾਲ ਬਾਡੀ ਨੂੰ ਅੱਛੇ ਨਿਊਟ੍ਰੀਐਂਟਸ ਅੱਛੇ ਤਰੀਕੇ ਨਾਲ ਮਿਲਦੇ ਨੇ ਔਰ ਬਾਡੀ ਉਹਨਾਂ ਨੂੰ ਐਬਜ਼ਾਰਬ ਵੀ ਕਰਦੀ ਹੈ ਜੀ ਨੰਗੇ ਪੈਰ ਸਵੇਰੇ ਦੇ ਸਮੇਂ ਤੇ ਘਾਹ ਤੇ ਤੁਰਨ ਨਾਲ ਅੱਖਾਂ ਦੀ ਰੋਸ਼ਨੀ ਤੇਜ਼ ਹੁੰਦੀ ਹੈ ਜੀ ਨਹੀਂ ਇਹ ਤਾਂ ਮਿਥ ਹੈ ਗਾਜਰ ਖਾਣ ਨਾਲ ਅੱਖਾਂ ਦੀ ਰੋਸ਼ਨੀ ਤੇਜ਼ ਹੁੰਦੀ ਹੈ ਇਹ ਵੀ ਮਿਥ ਹੈ ਇਹ ਵੀ ਮਿਥ ਹੈ ਸੋ ਅਖਰੋਟ ਦੀ ਸ਼ੇਪ ਬ੍ਰੇਨ ਵਰਗੀ ਹੁੰਦੀ ਹੈ ਸੋ ਕੀ ਅਖਰੋਟ ਸਿਰਫ ਬ੍ਰੇਨ ਤੇ ਕੰਮ ਕਰਦਾ ਨਹੀਂ ਬ੍ਰੇਨ ਤੇ ਚਲੋ ਕਰਦਾ ਕੰਮ ਹਰ ਕੋਈ ਜਿਹੜਾ ਵੀ ਡਰਾਈ ਫਰੂਟ ਹੈ ਉਹਦਾ ਇੱਕ ਬ੍ਰੇਨ ਤੇ ਅੱਛਾ ਅਸਰ ਹੈ ਕਿਉਂਕਿ ਉਹਨਾਂ ਵਿੱਚ omega 3 ਫੈਟੀ ਐਸਿਡਸ ਹੁੰਦੇ ਹਨ ਬਟ ਇਹ ਹੈ ਕਿ ਜਿਆਦਾ ਅਸਰ ਜਿਹੜਾ ਹੈ ਉਹ ਸਾਡੇ ਹਾਰਟ ਨੂੰ ਹਾਰਟ ਡਿਜ਼ੀਜ਼ ਤੋਂ ਬਚਾਉਂਦਾ ਹੈ ਜਿਹੜਾ omega 3 ਫੈਟੀ ਐਸਿਡ ਅਗਰ ਜਿਹੜਾ ਵੀ ਅਸੀਂ ਲੈਣੇ ਆ ਡਰਾਈ ਫਰੂਟਸ ਦੀ ਫਾਰਮ ਦੇ ਵਿੱਚ ਜੀ ਡਿਮ ਲਾਈਟ ਦੇ ਵਿੱਚ ਪੜਾਈ ਨਹੀਂ ਕਰਨੀ ਚਾਹੀਦੀ ਬੀਆਂ ਡਿਮ ਲਾਈਟ ਦੇ ਵਿੱਚ ਤੁਸੀਂ ਕੁਝ ਵੀ ਨਾ ਪੜੋ ਕਿਉਂਕਿ ਡਿਮ ਲਾਈਟ ਵਿੱਚ ਜਿੰਨਾ ਉਹ ਹੈ ਨਾ ਕਿ ਉਨਾ ਸਟ੍ਰੇਨ ਆਏਗਾ ਅੱਖਾਂ ਤੇ ਅਗਰ ਅੱਖਾਂ ਨੇ ਵੀ ਖਰਾਬ ਹੋਈਆਂ ਤੁਹਾਨੂੰ ਹੈਡੈਕ ਹੋਏਗਾ ਤੁਹਾਨੂੰ ਵੈਸੇ ਸੁਸਤੀ ਦੀ ਫੀਲਿੰਗ ਆਏਗੀ ਇਹ ਚੀਜ਼ਾਂ ਜ਼ਰੂਰ ਹੁੰਦੀਆਂ ਮੈਟਰ ਕਰਦੀਆਂ ਜਲਦੀ ਟ੍ਰੇਨ ਜਾਂ ਜਲਦੀ ਗੱਡੇ ਵਿੱਚ ਜੇ ਅਸੀਂ ਬੁੱਕ ਪੜ੍ਹਦੇ ਆ ਸਾਡੀ ਅੱਖਾਂ ਖਰਾਬ ਹੋ ਸਕਦੀਆਂ ਨੇ ਨਹੀਂ ਇਹ মিথ ਹੈ ਨਹੀਂ ਅੱਖਾਂ ਨੂੰ ਕੁਝ ਨਹੀਂ ਹੁੰਦਾ ਜੀ ਸੋ ਗਰਮੀ ਦੇ ਵਿੱਚ ਡਾਰਕ ਕਲਰ ਨਹੀਂ ਪਾਣੇ ਚਾਹੀਦੇ ਜਾਂ ਗਰਮੀ ਦੇ ਵਿੱਚ ਡਾਰਕ ਕਲਰ ਪਾਣ ਨਾਲ ਜ਼ਿਆਦਾ ਗਰਮੀ ਲੱਗਦੀ ਹੈ ਹਾਂਜੀ ਕਿਉਂਕਿ ਡਾਰਕ ਕਲਰ ਕੀ ਡਾਰਕ ਕਲਰ ਜਿਹੜਾ ਹੈ ਉਹ ਜ਼ਿਆਦਾ ਉਹਨਾਂ ਜਿਆਦਾ ਹੀਟ ਐਬਜ਼ਾਰਬ ਕਰਦਾ ਹੈ ਔਰ ਬੋਡੀ ਨੂੰ ਉਹਨਾਂ ਜਿਆਦਾ ਗਰਮੀ ਮਹਿਸੂਸ ਹੁੰਦੀ ਹੈ ਜਿੰਨੇ ਅਸੀਂ ਡਾਰਕ ਕਲਰਸ ਪਾਨੇ ਆ ਜਦੋਂ ਲਾਈਟ ਕਲਰ ਪਾਨੇ ਆ ਜਿਸ ਤਰ੍ਹਾਂ ਵਾਈਟ ਹੈ ਜਾਂ ਕੋਈ ਵੀ ਲਾਈਟ ਕਲਰਸ ਨੇ ਤਾਂ ਉਹ ਸਾਰੀ ਜਿਹੜੀ ਲਾਈਟ ਜਾਂ ਹੀਟ ਉਹਨਾਂ ਤੇ ਆਂਦੀ ਉਹ ਸਾਰੀ ਰਿਫਲੈਕਟ ਬੈਕ ਕਰ ਦਿੰਦੇ ਆ ਜਿਸ ਦੇ ਕਰਕੇ ਬੋਡੀ ਵਿੱਚ ਉਹਨਾਂ ਅਸਰ ਹੀਟ ਦਾ ਨਹੀਂ ਆਂਦਾ ਜੀ ਜ਼ਿਆਦਾ ਖਾਣਾ ਖਾਣ ਤੋਂ ਬਾਅਦ ਸੁਸਤੀ ਹੁੰਦੀ ਹੈ ਕਉਗੀ ਜਿਹੜੀ ਨੀਂਦ ਆਉਣ ਦੇ ਲਈ ਆਪਾਂ ਨੂੰ ਇੱਕ ਬਾਡੀ ਚ ਇੱਕ ਚੀਜ਼ ਬਣਨੇ ਮੈਲਾਟੋਨਿਨ ਕਰਕੇ ਇੱਕ ਚੀਜ਼ ਬਣਦੀ ਹੈ ਤੇ ਜਿਹੜੀ ਅਸੀਂ ਜਦੋਂ ਹਾਈ ਪ੍ਰੋਟੀਨ ਜਾਂ ਹਾਈ ਕਾਰਬੋਹਾਈਡਰੇਟ ਖਾਂਦੇ ਆ ਤਾਂ ਉਹਦੇ ਵਿੱਚ ਇੱਕ ਚੀਜ਼ ਹੁੰਦੀ ਹੈ ਟ੍ਰਿਪਟੋਫਾਨ ਜਿਹੜੀ ਕਿ ਬਾਡੀ ਵਿੱਚ ਕਨਵਰਟ ਹੋ ਜਾਂਦੀ ਹੈ ਮੈਲਾਟੋਨਿਨ ਦੇ ਵਿੱਚ ਜਿਸ ਨਾਲ ਆਪਾਂ ਨੂੰ ਸੁਸਤੀ ਆਉਂਦੀ ਹੈ ਨੀਂਦ ਆਉਂਦੀ ਹੈ ਤੇ ਜਦੋਂ ਆਪਾਂ ਉਹ ਚੀਜ਼ ਜ਼ਿਆਦਾ ਕੰਜ਼ੂਮ ਕਰ ਲੈਂਦੇ ਆ ਜ਼ਿਆਦਾ ਪ੍ਰੋਟੀਨ ਜਾਂ ਕਾਰਬੋਹਾਈਡਰੇਟਸ ਤਾਂ ਆਪਣੀ ਬਾਡੀ ਦੇ ਵਿੱਚ ਉਸ ਹਾਰਮੋਨ ਮੈਲਾਟੋਨਿਨ ਦੀ ਜਿਹੜੀ ਮਾਤਰਾ ਹੈ ਉਹ ਵੱਧ ਜਾਂਦੀ ਹੈ ਜਿਹਦੇ ਕਰਕੇ ਬਾਡੀ ਵਿੱਚ ਸੁਸਤੀ ਆਉਂਦੀ ਹੈ ਬਦਾਮ ਖਾਣ ਨਾਲ ਦਿਮਾ ਇਹ ਮੈਥ ਹੈ ਇਹ ਵੀ ਮੈਥ ਹੈ ਸੋ ਡਰਾਈ ਫਰੂਟਸ ਨੂੰ ਹਮੇਸ਼ਾ ਭਿਗੋ ਕੇ ਯਾਨੀ ਭਿਓ ਕੇ ਖਾਣਾ ਚਾਹੀਦਾ ਦੇ ਪਿਓ ਕੇ ਖਾਣ ਨਾਲ ਇਹ ਹੈ ਕਿ ਜੂਇੰਗ ਅਬਿਲਟੀ ਅੱਛੀ ਹੋ ਜਾਂਦੀ ਹੈ ਅੱਛੀ ਤਰ੍ਹਾਂ ਡਾਈਜੈਸਟ ਹੋ ਜਾਂਦੇ ਨੇ ਇੱਕ ਇਹ ਹੈ ਕਿ ਸੋਕ ਕਰਨ ਨਾਲ ਇੱਕ ਫਾਈਟਿਕ ਐਸਿਡ ਨਾਮ ਦੀ ਚੀਜ਼ ਹੁੰਦੀ ਹੈ ਡਰਾਈ ਫਰੂਟਸ ਦੇ ਵਿੱਚ ਜੋ ਕਿ ਵਾਸ਼ ਆਊਟ ਹੋ ਜਾਂਦੀ ਹੈ ਜਿਹਦੇ ਉਹ ਥੋੜੀ ਜੀ ਪ੍ਰੋਬਲਮ ਕਰਦੀ ਜਦੋਂ ਆਪਾਂ న్యూਟ੍ਰੀਐਂਟਸ ਨੂੰ ਐਬਜ਼ਾਰਬ ਕਰਨਾ ਹੈ ਡਰਾਈ ਫਰੂਟਸ ਦੇ ਵਿੱਚ ਜੋ ਹੈ ਬਟ ਇਹ ਅਗਰ ਤੁਸੀਂ ਬਿਨਾਂ ਸੋਕ ਕੀਤੇ ਵੀ ਡਰਾਈ ਫਰੂਟਸ ਖਾ ਰਹੇ ਹੋ ਤਾਂ ਵੀ ਕੋਈ ਨਹੀਂ ਪ੍ਰੋਬਲਮ ਨਹੀਂ ਹੈ ਕੋਈ ਨੁਕਸਾਨ ਨਹੀਂ ਹੁੰਦਾ ਨਹੀਂ ਹੁੰਦਾ ਸੋ ਮਤਲਬ ਕੋਈ ਨੁਕਸਾਨ ਨਹੀਂ ਹੈ ਅਗਰ ਤੁਸੀਂ ਬਿਨਾ ਸੋਕ ਕੀਤੇ ਡਰਾਈ ਫਰੂਟਸ ਖਾ ਰਹੇ ਹੋ ਜੀ ਜੇ ਕਿ ਕਹਿੰਦੇ ਨੇ ਜੇ ਕਿਸੇ ਨੂੰ ਆਈ ਦੇ ਇਨਫੈਕਸ਼ਨ ਹੋ ਗਈਆਂ ਆਈ ਫਲੂ ਹੋ ਗਈ ਤੇ ਸਾਹਮਣੇ ਕੋਈ ਬੰਦਾ ਦੇਖ ਰਿਹਾ ਉਹਨੂੰ ਵੀ ਆਈ ਫਲੂ ਹੋ ਜਾਂਦਾ ਨਹੀਂ ਦੇਖਣ ਨਾਲ ਐਸਾ ਕੁਝ ਨਹੀਂ ਹੁੰਦਾ ਬਟ ਇਹ ਹੈ ਕਿ ਅਗਰ ਤੁਸੀਂ ਉਹਨੂੰ ਹੱਥ ਉਹਦੀ ਅੱਖਾਂ ਨੂੰ ਹੱਥ ਲਗਾਉਂਦੇ ਹੋ ਫਿਰ ਆਪਣਿਆਂ ਨੂੰ ਲਗਾਉਂਦੇ ਹੋ ਜਾਂ ਉਹ ਜੋ ਵੀ ਹੈਂਕੀ ਯੂਜ਼ ਕਰ ਰਿਹਾ ਹੈ ਉਹ ਯੂਜ਼ ਕਰਦੇ ਹੋ ਜਾਂ ਤੁਸੀਂ ਉਹਦੀ ਪਿੱਲੋ ਯੂਜ਼ ਕਰ ਰਹੇ ਹੋ ਸੇਮ ਹੋਈ ਤਾਂ ਇਹ ਇਨਫੈਕਸ਼ਨ ਤੁਹਾਨੂੰ ਹੋ ਸਕਦਾ ਹੈ ਵੈਸੇ ਨਹੀਂ ਡਾਇਬਟੀਜ਼ ਵਾਲੇ ਪੇਸ਼ੈਂਟ ਨੂੰ ਕਣਕ ਦਾ ਆਟਾ ਨਹੀਂ ਖਾਣਾ ਚਾਹੀਦਾ ਦੇਖੋ ਕਣਕ ਦਾ ਆਟਾ ਹੁਣ ਜਿਵੇਂ ਅੱਜਕੱਲ ਯੂਜ਼ ਹੋਣ ਲੱਗ ਗਿਆ ਕਿ ਅਸੀਂ ਜ਼ਿਆਦਾ ਉਹਨੂੰ ਰਿਫਾਈਨ ਕਰ ਕਰਕੇ ਆਟਾ ਯੂਜ਼ ਕਰਦੇ ਹਾਂ ਉਹ ਨਹੀਂ ਜਿਹੜਾ ਹੋਲ ਗ੍ਰੇਨ ਵੀਟ ਆਟਾ ਹੈ ਉਹ ਨੁਕਸਾਨ ਨਹੀਂ ਕਰਦਾ ਬਟ ਉਹਦਾ ਵੀ ਪੋਰਸ਼ਨ ਹੈ ਅਗਰ ਦੋਸਰੀ ਤਿੰਨ ਦਿਨਾਂ ਤਿੰਨ ਚਪਾਤੀ ਡਾਇਬੀਟਿਕ ਪੇਸ਼ੈਂਟ ਖਾ ਰਿਹਾ ਹੈ ਤਾਂ ਉਹਦੇ ਵਿੱਚ ਉਹਨੂੰ ਪ੍ਰੋਬਲਮ ਨਹੀਂ ਹੁੰਦੀ ਆਮਲਾ ਖਾਣ ਨਾਲ ਵਾਲ ਕਾਲੇ ਹੁੰਦੇ ਨੇ ਦੇਖੋ ਆਮਲਾ ਖਾਣ ਆਮਲਾ ਇੱਕ ਵਿੱਚ ਵਿਟਾਮਿਨ ਸੀ ਵੀ ਹੈ ਔਰ ਕਾਫੀ ਸਾਰੇ ਐਂਟੀਆਕਸੀਡੈਂਟਸ ਵੀ ਹੈ ਜੋ ਕਿ ਅੱਛਾ ਇਮਿਊਨ ਸਿਸਟਮ ਬਣਾਉਂਦੇ ਆ ਆਪਣੀ ਬਾਡੀ ਦਾ ਅਗਰ ਇੱਕ ਕਾਰਨ ਇਹ ਹੈ ਆਪਣੀ ਬਾਡੀ ਦੇ ਵਿੱਚ ਵਾਲ ਗ੍ਰੇ ਹੁੰਦਾ ਹੈ ਜਾਂ ਵਾਈਟ ਹੋਣ ਦਾ ਕਿ ਬੋਡੀ ਦੇ ਵਿੱਚ ਕੋਈ ਕਮੀ ਹੈ ਜਾਂ ਬੋਡੀ ਦੇ ਵਿੱਚ ਕੋਈ ਪ੍ਰੋਬਲਮ ਹੈ ਤਾਂ ਆਮਲਾ ਜ਼ਰੂਰ ਕ्योर ਕਰ ਸਕਦਾ ਹੈ ਬਟ ਅਗਰ ਫੈਕਟਰ ਜੈਨੇਟਿਕ ਹੈ ਕਿ ਤੁਹਾਡੀ ਪੇਰੈਂਟਸ ਨੂੰ ਜਲਦੀ ਵੇਲੇ ਹੋਏ ਵਾਲ ਸਵੇ ਤੁਹਾਡੇ ਵੀ ਹੋਏ ਤਾਂ ਫਿਰ ਉਹ ਤੁਸੀਂ ਰਿਵਰਸ ਨਹੀਂ ਕਰ ਸਕਦੇ ਬਾਦਾਮ ਦਾ ਤੇਲ ਲਗਾਉਣ ਨਾਲ ਵਾਲ ਸਟਰੋਂਗ ਰਹਿੰਦੇ ਹਨ ਮਿੱਥਾ ਮਿੱਥਾ ਸੋ ਅਗਲਾ ਸਵਾਲ ਮੈਡਮ ਕਿ ਨੇਲਸ ਤੇ ਵਾਈਟ ਸਪਾਟਸ ਹੁੰਦੇ ਆ ਤਾਂ ਕੈਲਸ਼ੀਅਮ ਦੀ ਕਮੀ ਹੈ ਨਹੀਂ ਜੀ ਮਿੱਥਾ ਇਹ ਵੀ ਮਿੱਥਾ ਸੋ ਇਅਰਫੋਨ ਜ਼ਿਆਦਾ دیر ਲਗਾਉਣ ਨਾਲ ਕੰਨ ਖਰਾਬ ਹੋ ਜਾਂਦੇ ਨੇ हां देखो इयरफोन्स लगाने ਨਾਲ ਇयरफोन्स ਦੇ ਉੱਪਰ ਵੀ ਇਨਫੈਕਸ਼ਨ ਹੈ ਜੋ ਅੰਦਰ ਮਤਲਬ ਕੰਨ ਦੇ ਅੰਦਰ ਜਾਂਦੀ ਹੈ ਔਰ ਉਹ ਵੀ ਲਗਾਤਾਰ ਲਗਾਉਣ ਨਾਲ ਵੀ ਇਹ ਹੈ ਕਿ ਜੋ ਕੰਨ ਦੀ ਵੈਕਸ ਹੈ ਜਾਂ ਜੋ ਵੀ ਇਹ ਕੰਨ ਦੀ ਸਫਾਈ ਓਚੀ ਤਰ੍ਹਾਂ ਨਹੀਂ ਹੋ ਸਕਦੀ ਤਾਂ ਉਹਦੇ ਵਿੱਚ ਇਨਫੈਕਸ਼ਨ ਹੋਏਗੀ ਤਾਂ ਕੰਨ ਦੇ ਵਿੱਚ ਪ੍ਰੋਬਲਮ ਆਏਗੀ ਹੈ ਬਰਡਸ ਨਾਲ ਕੰਨਾਂ ਨੂੰ ਸਾਫ਼ ਨਹੀਂ ਕਰਨਾ ਚਾਹੀਦਾ ਹਾਂ ਬਰਡਸ ਜਿਹੜੇ ਨੇ ਅਗਰ ਅੱਛੀ ਕਾਟਨ ਦੇ ਮਤਲਬ ਅੱਛੀ ਕੰਪਨੀ ਦੇ ਹੈ ਤਾਂ ਉਹਨਾਂ ਦੇ ਵਿੱਚ ਇਹ ਹੈ ਕਿ ਪ੍ਰੋਪਰਲੀ ਉੱਪਰ ਇੱਕ ਇਅਰ ਬੱਡ ਬਣਿਆ ਹੁੰਦਾ ਹੈ ਤੇ ਉਹ ਚੀਜ਼ਾਂ ਸਫਾਈ ਹੋ ਜਾਂਦੀ ਹੈ ਬਟ ਫਿਰ ਵੀ ਕਈ ਵਾਰੀ ਹੁੰਦਾ ਹੈ ਕਿ ਇਅਰ ਇਅਰ ਵੈਕਸ ਨੂੰ ਅਸੀਂ ਅੰਦਰ ਪੁਸ਼ ਕਰ ਸਕਦੇ ਆ ਤੇ ਅਗਰ ਨਹੀਂ ਹੈ ਤਾਂ ਉਹਦੇ ਉੱਪਰ ਕੋਈ ਫਾਈਬਰ ਉਤਰ ਕੇ ਤੁਹਾਡੇ ਕੰਨ 'ਚ ਰਹਿ ਜਾਂਦਾ ਹੈ ਤਾਂ ਉਹ ਵੀ ਪ੍ਰੋਬਲਮ ਕ੍ਰੀਏਟ ਕਰ ਸਕਦਾ ਮਿੱਠੀਆਂ ਚੀਜ਼ਾਂ ਖਾਣ ਨਾਲ ਫੋਰੇ ਫਿੰਸੀਆਂ ਜ਼ਿਆਦਾ ਹੁੰਦੀਆਂ ਨੇ ਹਾਂਜੀ ਫੈਕਟਰ ਫੈਕਟਰ ਜੀ ਜੀ ਉਹ ਚੀਨੀ ਦੀ ਜਗ੍ਹਾ ਗੁੜ ਖਾਣ ਨਾਲ ਡਾਇਬੀਟਿਸ ਪੇਸ਼ੈਂਟ ਦਾ ਸ਼ੂਗਰ ਲੈਵਲ ਕੰਟਰੋਲ ਦੇ ਵਿੱਚ ਰਹਿੰਦਾ ਨਹੀਂ ਚੀਨੀ ਹੋਵੇ ਸ਼ੂਗਰ ਸ਼ਾਇਦ ਹੈ ਜਾਂ ਗੂੜ ਹੈ ਜਾਂ ਸ਼ੱਕਰ ਹੈ ਹੈ ਤਾਂ ਸਭ ਮਿੱਠਾ ਹੀ ਹੈ ਮੇਬੀ ਉਹਨਾਂ ਦਾ ਲੈਵਲ ਅਲੱਗ-ਅਲੱਗ ਹੋਏਗਾ ਬਟ ਇਹ ਨਹੀਂ ਹੈ ਕਿ ਡਾਇਬੀਟਿਸ ਕੰਟਰੋਲ ਹੋ ਜਾਏਗੀ ਤੁਹਾਡੀ ਪਿੰਪਲ ਨੂੰ ਫੋੜਨ ਨਾਲੀਆਂ ਸਪੈਸ਼ਲੀ ਜਿਹੜੇ ਪਾਸ ਵਾਲੇ ਪਿੰਪਲ ਉਹਨਾਂ ਨੂੰ ਫੋੜਨ ਨਾਲ ਹੋਰ ਪਿੰਪਲ ਵੱਧਦੇ ਨੇ ਦੇਖੋ ਅਗਰ ਇਸ ਪ੍ਰੈਸ ਕਰਾਂਗੇ ਨੇਲਜ਼ ਨਾਲ ਉਹਨੂੰ ਦਬਾ ਕੇ ਪਾਸ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਮੇਬੀ ਇਹ ਹੋ ਸਕਦਾ ਹੈ ਕਿ ਨੀਅਰ ਬਾਏ ਹੇਅਰ ਫੋਲਿਕਲਸ ਜੋ ਹੈ ਤੁਹਾਡੀ ਬਾਡੀ ਤੇ ਕਿਉਂਕਿ ਵਾਲ ਤਾਂ ਸਾਰੀ ਬਾਡੀ ਤੇ ਹੀ ਕਵਰਡ ਹੈ ਨਾ ਤਾਂ ਉਹਦੇ ਵਿੱਚ ਇਨਫੈਕਸ਼ਨ ਜਾ ਕੇ ਉਸ ਤੋਂ ਅੱਗੇ ਅੱਗੇ ਸਪਰੈਡ ਕਰ ਸਕਦੀ ਹੈ ਖਾਲੀ ਪੇਟ ਨਿੰਬੂ ਪਾਣੀ ਜਾਂ ਸ਼ਹਿਦ ਵਾਲਾ ਪਾਣੀ ਪੀਣ ਨਾਲ ਵਜ਼ਨ ਘਟਦਾ ਦੇਖੋ ਇਹ ਜਿਹੜੀ ਡਰਿੰਕ ਹੈ ਇਹਦੀ ਵੀ ਇੱਕ proportions ਹੈ ਕਿ ਇੱਕ 스ਪੂਨ ਹੀ ਸ਼ਾਇਦ ਹੋਣਾ ਚਾਹੀਦਾ ਹੈ ਅੱਧਾ 스ਪੂਨ ਹੀ ਉਹਦਾ ਲੈਮਨ ਜੂਸ ਦਾ ਹੋਣਾ ਚਾਹੀਦਾ ਹੈ ਕਿਉਂਕਿ ਇਹ ਡੀਟੌਕਸੀਫਾਈਂਗ ਇੱਕ ਡਰਿੰਕ ਹੈ ਬੋਡੀ ਦੀ ਕੁਝ ਮੈਟਾਬੋਲਿਜ਼ਮ ਨੂੰ ਫਾਸਟ ਕਰਦੀ ਹੈ ਇਹ ਹੋ ਸਕਦਾ ਹੈ ਕਿ ਹਾਂ ਕੁਝ ਲੋਕਾਂ ਨੂੰ ਫਾਇਦਾ ਫਾਇਦਾ ਹੋਏ ਇਹਦੇ ਨਾਲ ਕਿ weight lose ਹੋ ਜਾਏ ਬਟ ਸਭ ਨੂੰ ਇਹ ਫਾਇਦਾ ਨਹੀਂ ਕਰ ਸਕਦਾ ਮਤਲਬ ਇਹ myth ਵੀ ਨਹੀਂ ਹੈ fact ਵੀ ਨਹੀਂ ਹੈ ਹਾਂ ਇਹ ਸਬ ਬੋਡੀ ਹਰ ਬੋਡੀ ਤੇ ਡਿਪੈਂਡ ਕਰਦਾ ਹੈ ਕਿ ਤੁਹਾਨੂੰ ਕਿਹੜੀ ਚੀਜ਼ ਸੂਟ ਕਰੇ ਕਿਹੜੀ ਨਾ ਕਰੇ ਲਸਣ ਅਦਰਕ ਖਾਲੀ ਪੇਟ ਖਾਣ ਨਾਲ ਬੋਡੀ 'ਚ ਬਹੁਤ ਸਾਰੇ ਫਾਇਦੇ ਹੁੰਦੇ ਨੇ myth myth ओके okay, so सो ਕੋਈ ਵੀ ਜਗ੍ਹਾ ਤੇ ਕਿਸੇ ਨੂੰ ਜਲ ਜਾਂਦਾ ਹੈ ਉਸ ਤੇ ਬਰਫ਼ ਲਗਾਉਣ ਨਾਲ ਫਾਇਦਾ ਹੁੰਦਾ ਨਹੀਂ ਬਰਫ਼ ਨਹੀਂ ਲਗਾਨੀ ਚਾਹੀਦੀ ਕਿਉਂਕਿ ਇਹ ਹੈ ਕਿ ਬਰਫ਼ ਲਗਾਉਣ ਨਾਲ ਸਗੋਂ ਤੇ ਮਤਲਬ ਇੱਕ ਉਹੜੀ ਬਲੱਡ ਵੈਸਲਸ ਇੱਕਦਮ ਸ਼ਿੰਕ ਕੰਸਟ੍ਰਿਕਟ ਕਰ ਸਕਦੀਆਂ ਤਾਂ ਸਗੋਂ ਉੱਥੇ ਇੱਕ ਅੱਛੀ ਬਲੱਡ ਸਪਲਾਈ ਆਪਾਂ ਨੂੰ ਚਾਹੀਦੀ ਹੈ ਕਿ ਉਹ ਜਿਹੜਾ ਵੂਨਡ ਹੈ ਜਲਦੀ ਹੀਲ ਹੋਏ ਸਿੰਪਲ ਪਾਣੀ ਨਾਲ ਤੁਸੀਂ ਧੋ ਸਕਦੇ ਹੋ ਤਾਂ ਕਿ ਤੁਹਾਨੂੰ ਜਿਹੜੀ ਜਲਨ ਹੈ ਉਹ ਘੱਟ ਹੋਏ ਗਿੱਲੇ ਵਾਲ ਲੈ ਕੇ ਸੌਣ ਨਾਲ ਕੋਲਡ ਹੋ ਜਾਂਦਾ ਹੈ ਦੇਖੋ ਇਹ ਚੀਜ਼ ਇਹ ਤਾਂ ਹੈ ਅਗਰ ਕੋਈ ਸਰਦੀ ਦਾ ਬਹੁਤ ਸਰਦੀ ਦਾ ਮੌਸਮ ਹੈ ਤਾਂ ਹੈ ਜਾਂ ਤੁਸੀਂ ਅੱਛੀ ਤਰ੍ਹਾਂ ਕਵਰ ਨਹੀਂ ਕੀਤਾ ਹੋਇਆ ਤਾਂ ਹੈ ਬਟ ਇਹ ਅਗਰ ਗਿੱਲੇ ਵਾਲਾਂ ਤੋਂ ਸੌਂਦੇ ਹੋ ਤਾਂ ਵਾਲਾਂ ਦੀ ਇਨਫੈਕਸ਼ਨ ਜ਼ਰੂਰ ਹੋ ਸਕਦੀ ਹੈ ਵਾਲਾਂ ਦੀ ਇਨਫੈਕਸ਼ਨ ਉਹ ਕਿੱਦਾਂ ਹੋ ਸਕਦੀ ਹੈ ਕਿਉਂਕਿ ਦੇਖੋ ਗਿੱਲਾਪਣ ਜਿਹੜਾ ਹਿਊਮਿਡਿਟੀ ਹਮੇਸ਼ਾ ਬੈਕਟੀਰੀਆ ਨੂੰ ਗਰੋ ਕਰਨ ਲਈ ਅੱਛਾ ਹੋਂਦਾ ਮੀਡੀਅਮ ਕਿ ਨੂੰ ਆਪਾਂ ਕਹਿੰਦੇ ਆ ਕਿ ਅਗਰ ਵਾਲ ਤੁਸੀਂ ਗਿੱਲੇ ਬੰਨ ਰਹੇ ਹੋ ਜਾਂ ਗਿੱਲੇ ਵਾਲਾਂ ਲੈ ਕੇ ਸੌ ਰਹੇ ਹੋ ਤਾਂ ਉਹ ਹੈ ਕਿ ਜਿਹੜਾ ਗਿੱਲਾਪਣ ਹੈ ਹਮੇਸ਼ਾ ਇੱਕ ਬੈਕਟੀਰੀਆ ਨੂੰ ਜਾਂ ਫੰਗਸ ਨੂੰ ਗਰੋ ਕਰਨ ਦਾ ਇੱਕ ਅੱਛਾ ਮੀਡੀਅਮ ਜੀ ਫਰੂਟ ਖਾਣਾ ਜ਼ਿਆਦਾ ਬਿਹਤਰ ਹੈ ਰਾਦਰ ਦੈਨ ਫਰੂਟ ਜੂਸ ਪੀਣਾ ਹਾਂਜੀ ਬਿਲਕੁਲ ਕਿਉਂਕਿ ਫਰੂਟਸ ਜੇ ਰਪਾ ਲੈਣੇ ਆ ਤਾਂ ਉਹਦੇ ਵਿੱਚ ਅਸੀਂ ਉਹਦਾ ਫਾਈਬਰ ਵੀ ਲੈਣੇ ਆ ਕਈ ਵਾਰ ਅਸੀਂ ਉਹਦੇ ਛਿਲਕਾ ਜਿਵੇਂ ਐਪਲ ਹੈ ਉਹਨੂੰ ਵਿਦ ਉਹਦੀ ਕਵਰਿੰਗ ਵੀ ਖਾ ਲੈਣੇ ਆ ਔਰ ਕਈ ਵਾਰ ਫਰੂਟਸ ਹੀ ਕੁਝ ਐਸੇ ਹੁੰਦੇ ਆ ਕਿ ਜਿਨ੍ਹਾਂ ਉਹਨਾਂ ਦੀ ਕਵਰਿੰਗ ਦੇ ਵਿੱਚ ਜਾਂ ਉਹਨਾਂ ਦੇ ਫਾਈਬਰ ਦੇ ਵਿੱਚ ਹੀ ਸਾਰੇ ਨਿਊਟ੍ਰੀਐਂਟਸ ਪਏ ਹੁੰਦੇ ਆ ਉਹਦੇ ਲਿਕਵਿਡ ਕੰਟੈਂਟ ਵਿੱਚ ਉਹ ਚੀਜ਼ ਹੁੰਦੀ ਨਹੀਂ ਔਰ ਜਿਹੜਾ ਅਸੀਂ ਜੂਸ ਲੈਣੇ ਆ ਜਦੋਂ ਤਾਂ ਉਹਦਾ ਜਿਹੜਾ 슈ਗਰ ਲੈਵਲ ਆਪਣੀ ਬੋਡੀ ਦਾ ਇੱਕਦਮ ਰੇਜ਼ ਹੁੰਦਾ ਹੈ ਹੋਰ ਰੇਜ਼ ਹੋਣਾ ਉਹਦਾਂ ਜ਼ਿਆਦਾ ਇਨਸੂਲਿਨ ਇੱਕਦਮ ਤੇਜ਼ ਬਣਦਾ ਤੇ ਉਹਦੇ ਨਾਲ ਫਿਰ ਫਾਸਟਲੀ ਉਹ ਚੀਜ਼ 슈ਗਰ ਲੈਵਲ ਫਿਰ ਦੁਬਾਰਾ ਲੋ ਹੋ ਜਾਂਦਾ ਕਿ ਜਦੋਂ ਆਪਾਂ ਨੂੰ ਹੋਰ ਜ਼ਿਆਦਾ ਭੁੱਖ ਲੱਗਦੀ ਹੈ ਜੀ ਇਹਦੇ ਨਾਲ ਇਹ ਹੈ ਕਿ ਤਾਂ ਹੀ ਅੱਜਕੱਲ ਬੱਚਿਆਂ ਵਿੱਚ ਆਪਾਂ ਜਿਵੇਂ ਕਹਿੰਦੇ ਹਾਂ ਨਾ ਕਿ ਬੱਚੇ ਫਰੂਟ ਨਹੀਂ ਖਾਂਦੇ ਜੀ ਜੂਸ ਦਿੰਦਾ ਔਰ ਜੂਸ ਦੇਣਾ ਉਹਨਾਂ ਨੂੰ ਹੋਰ ਜ਼ਿਆਦਾ ਭੁੱਖ ਲੱਗਦੀ ਹੈ ਹੋਰ ਜ਼ਿਆਦਾ ਕੈਲਰੀਜ਼ ਇਨਟੇਕ ਕਰਦੇ ਨੇ ਇਹ ਫਿਰ ਕਈ ਵਾਰੀ ਮੋਟਾਪੇ ਦਾ ਕਾਰਨ ਵੀ ਬਣ ਜਾਂਦਾ ਜੀ ਰਾਤੀ ਦੁੱਧ ਪੀਣ ਨਾਲ ਨੀਂਦ ਸੋਹਣੀ ਆਉਂਦੀ ਹੈ ਹਾਂ ਉਹਦਾ ਕਾਰਨ ਇਹੀ ਹੈ ਇੱਕ ਰਫ ਫੈਕਟ ਇਹਦਾ ਇਹ ਹੈ ਕਿ ਜਿਹੜਾ ਦੁੱਧ ਵਿੱਚ ਜੋ ਇੱਕ ਮਤਲਬ ਨਿਊਟ੍ਰੀਐਂਟ ਹੈ ਉਹ ਇੱਕ ਬੋਡੀ ਵਿੱਚ ਜਿਹੜਾ ਨੀਂਦ ਆਉਣ ਲਈ ਆਪਾਂ ਨੂੰ ਜ਼ਰੂਰੀ ਇੱਕ ਹਾਰਮੋਨ ਹੈ ਉਹ ਬੰਦਾ ਹੈ ਜਿਸ ਦੇ ਨਾਲ ਨੀਂਦ ਅੱਛੀ ਆ ਜਾਂਦੀ ਹੈ ਖਰਬੂਜਾ ਜਾਂ ਤਰਬੂਜ਼ ਖਾਣ ਤੋਂ ਬਾਅਦ ਜੇ ਕੋਈ ਪਾਣੀ ਪੀਂਦਾ ਉਹਨੂੰ ਲੂਜ਼ ਮੋਸ਼ਨ ਲੱਗ ਸਕਦੇ ਆ ਇਹ ਮਿੱਥ ਹੈ ਮਿੱਥ ਹੈ ਓਕੇ ਸਭ ਤੋਂ ਪੁਰਾਣੀ ਚੀਜ਼ ਹੁੰਦੀ ਆ ਮੈਂ ਐਨਾਪਲ ਅਦੇ ਕੀਪਸ ਡਾਕਟਰ ਅਵੇ ਹਾਂਜੀ ਇਹ ਵੀ ਮਿੱਥ ਹੈ ਇਹ ਵੀ ਮਿੱਥ ਹੈ ਸੋ ਸ਼ੁਰੂ ਤੋਂ ਪੜਾਇਆ ਜਾਂਦਾ ਇਹ ਚੀਜ਼ ਸੋ ਇਹ ਵੀ ਮਿੱਥ ਰਹੀ ਹੈ ਜੀ ਸੋ ਖੀਰਾ ਖਾਣ ਸਵੇਰ ਦਾ ਖੀਰਾ ਹੀਰਾ ਹੁੰਦਾ ਹਾਂ ਖੀਰੇ ਦੇ ਦੇਖੋ ਬਹੁਤ ਸਾਰੀ ਐਂਟੀਆਕਸੀਡੈਂਟ ਪ੍ਰੋਪਰਟੀਆਂ ਨੇ ਤੇ ਕੁਝ ਇੰਨਾ ਜ਼ਿਆਦਾ ਪਾਣੀ ਹੈ ਕਿ ਸਵੇਰੇ ਉੱਠ ਕੇ ਅਗਰ ਤੁਸੀਂ ਅਸੀਂ ਕਿ ਕੱਲਾ ਪਾਣੀ ਪੀ ਲੋ ਉਹਨਾਂ ਅੱਛਾ ਹੈ ਅਗਰ ਤੁਸੀਂ ਖੀਰਾ ਖਾਂਦੇ ਹੋ ਉਹਦੇ ਵਿੱਚ ਤੁਹਾਡੇ ਸਾਰੇ ਚੀਜ਼ਾਂ ਆ ਗਈਆਂ ਪਾਣੀ ਵੀ ਆ ਗਿਆ ਔਰ ਜੋ ਐਸੈਂਸ਼ੀਅਲ ਨਿਊਟ੍ਰੀਐਂਟਸ ਨੇ ਖੀਰੇ ਦੇ ਵਿੱਚ ਉਹ ਵੀ ਤੁਹਾਨੂੰ ਮਿਲ ਗਏ ਖਾਲੀ ਪੇਟ ਫਰੂਟ ਖਾਣ ਨਾਲ ਐਸਿਡਿਟੀ ਹੁੰਦੀ ਹੈ ਇਹ ਹਰ ਬੰਦੇ ਬੰਦੇ ਤੇ ਡਿਪੈਂਡ ਕਰਦਾ ਹੁਣ ਕਈ ਲੋਕਾਂ ਨੂੰ ਕੋਈ ਚੀਜ਼ ਸੂਟ ਕਰ ਜਾਂਦੀ ਹੈ ਹੁਣ ਜਿਸ ਤਰ੍ਹਾਂ ਐਪਲ ਹੀ ਹੈ ਕਈ ਲੋਕਾਂ ਨੂੰ ਐਸਿਡ ਕਰ ਜਾਂਦਾ ਹੈ ਕਈਆਂ ਨੂੰ ਨਹੀਂ ਕਰਦਾ ਬਟ ਜਿਹੜੇ ਫਰੂਟ ਖਾਸ ਕਰਕੇ ਸਟਰਸ ਨੇ ਜਿਵੇਂ ਔਰੈਂਜ ਵਗੈਰਾ ਨੇ ਇਹਨਾਂ ਨਾਲ ਜ਼ਰੂਰ ਐਸਿਡਿਟੀ ਹੋ ਸਕਦੀ ਹੈ ਜੇ ਤੁਸੀਂ ਖਾਲੀ ਪੇਟ ਲੈਂਦੇ ਹੋ ਮਤਲਬ ਗਿਨੇ ਚੁਨੇ ਫਰੂਟਸ ਨੇ ਜਿਨ੍ਹਾਂ ਨੂੰ ਖਾਲੀ ਪੇਟ ਖਾ ਸਕਦੇ ਆ ਕਿਹੜੇ ਕਿਹੜੇ ਫਰੂਟਸ ਨੇ ਜਿਸ ਤਰ੍ਹਾਂ ਹੈ ਬਨਾਣਾ ਹੈ ਜਾਂ ਪਪਾਇਆ ਹੈ ਤੁਸੀਂ ਲੈ ਸਕਦੇ ਹੋ ਐਪਲ ਲੈ ਸਕਦੇ ਹੋ ਖਾਲੀ ਪੇਟ ਇੱਕ ਇਹ ਵੀ ਕਹਿੰਦਾ ਨੇ 7 ਵਜੇ ਤੋਂ ਬਾਅਦ ਫਰੂਟ ਖਾਣਾ ਹੀ ਨਹੀਂ ਚਾਹੀ ਤੋ ਇਹ ਮਿੱਠਾ ਇਹ ਵੀ ਮਿੱਠਾ